कपूरथला पुलिस ने एक सूचना के आधार पर साइबर फ्रॉड गैंग के 38 सदस्यों को फगवाड़ा के निजी होटल ताज विलास चहल नगर फगवाड़ा से रेड करके गिरफ्तार किया गया फ्रॉड करने के लिए प्रयुक्त इलेक्ट्रॉनिक डिवाइस भी जब्त किए गए अब तक गैंग के 38 सदस्यों को गिरफ्तार किया जा चुका है रिकवरी 40 लैपटॉप 67 मोबाइल फोन 10 लाख नकद पत्रकार गौरव मारिया की विशेष रिपोर्ट पंजाब सरकार ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੇ ਵਿੱਚ ਉਦੀ ਲੜੀ ਦੇ ਵਿੱਚ कपूरथला पुलिस ਨੂੰ ਬੜੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕਰਾਈਮ ਸਿੰਡੀਕੇਟ ਬਸਟ ਕੀਤਾ ਗਿਆ ਤੇ ਉਹਨਾਂ ਵੱਲੋਂ ਉਹਨਾਂ ਕੋਲੋਂ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੂਫੀ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਆ ਤਾਜ਼ਵਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕਟ ਜਿਹੜਾ ਕੰਮ ਕਰ ਰਿਹਾ ਹੈ ਜੋ ਕਿ ਭੋਲੇ-ਭਾਲੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਤੁਰੰਤ ਇੱਥੇ ਕਾਰਵਾਈ ਕਰਦੇ ਹੋਏ ਵੱਖ-ਵੱਖ ਪੁਲਿਸ ਟੀਮਾਂ ਡੀਐਸਪੀ ਸਿਟੀ ਸਿਟੀ ਫਗਵਾੜਾ ਐਸਐਚਓ ਸਾਈਬਰ ਕ੍ਰਾਈਮ ਕਪੂਰਥਲਾ ਐਸਐਚਓ ਸਿਟੀ ਫਗਵਾੜਾ ਤੇ ਹੋਰ ਪੁਲਿਸ ਕਰਮੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਪ੍ਰਮਾਈਸ ਚੈੱਕ ਕੀਤਾ ਚੈੱਕ ਕਰਨ ਤੇ ਪਾਇਆ ਗਿਆ ਕਿ ਬਹੁਤ ਵੱਡੀ ਤਾਦਾਦ ਦੇ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ ਉਹਨਾਂ ਦੀ ਮੋੜਲੀ ਪੁੱਛ ਗਿਜ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ ਉਹ ਇਮ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ 38 ਲੋਕਾਂ ਨੂੰ ਜਿਹੜਾ ਰੌਂਡਾ ਪੀਤਾ ਗਿਆ ਤੁਰੰਤ ਹੀ ਮੌਕੇ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਧਾਰਾਵਾਂ 111 ਬੀ ਐਨ ਐਸ ਜੋ ਕਿ ਆਰਗੇਨਾਈਜ਼ਡ ਕ੍ਰਾਈਮ ਦੀ ਸਖਤ ਧਾਰਾ ਹੈ ਇਹਦੇ ਨਾਲ 318 4 ਬੀ ਐਨ ਐਸ ਕਿਉਂਕਿ ਚੀਟਿੰਗ ਦੀ ਧਾਰਾ ਹੈਗੀ ਹੈ ਇਹਦੇ ਨਾਲ 66C ਤੇ 66B ਆਈਟੀ ਐਕਟ ਜੋ ਕਿ ਇੰਪਰਸੋਨੇਸ਼ਨ ਤੇ ਆਇਡੈਂਟੀਟੀ থেਫਟ ਨੂੰ ਲੇਟ ਕਰਦੀ ਹੈ ਉਹਦੇ ਤਹਿਤ ਆ ਥਾਣਾ ਸਾਈਬਰ ਕ੍ਰਾਈਮ ਕਪੂਰਥਲਾ ਦੇ ਵਿੱਚ ਮਕਦਮਾ ਦਰਜ ਕਰਕੇ 38 ਦੋਸ਼ੀਆਂ ਦੀ ਜਿਹੜੀ ਅਰੈਸਟ ਪਾਈ ਗਈ ਹੈ ਮੁੱਢਲੀ ਪੁੱਛਗਿੱਛ ਤੋਂ ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਸਾਈਬਰ ਸਟਾਰਟਸਰ ਸੀਗੇ ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ-ਪਾਲੇ ਮਾਸੂਮ ਹੈ ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਚਾਂਚੇ ਜੇ ਪਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਸੀਗਾ ਕਿ ਇਹ ਆ ਲੋਕਾਂ ਦੇ ਫੋਨ ਤੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਪਾਪਅਪ ਲਿੰਕ ਜਨਰੇਟ ਕਰਦੇ ਸੀ ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਪਟ ਹੋ ਗਿਆ ਹੈ ਜਾਂ ਇੱਥੇ ਵਾਇਰਸ ਆ ਗਿਆ ਹੈ ਤੇ ਕਲਿੰਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਲ ਫਰੀ ਨੰਬਰ ਰਾਹੀ ਇੱਥੇ ਫਗਵਾੜਾ ਕਾਲ ਸੈਂਟਰ ਚ ਆਉਂਦੀ ਸੀ ਤੇ ਇਹਾਂ ਵੱਲੋਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ਹੈ ਲੈਪਟਾਪ ਦੀ ਸਕਰੀਨ ਮਿਰਰਿੰਗ ਕਰੋ ਸਾਡੇ ਕੇਆ ਉਹਆ ਸੌਫਟਵੇਅਰ ਇੰਸਟਾਲ ਕਰੋ ਤੇ ਉਹਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਈਡੈਂਟੀਟੀ ਤੋਂ ਜਿਹੜਾ ਡੇਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ ਜਿਹੜੀ ਇਹ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ट्रांजੈਕਸ਼ਨਸ ਕਰਦੇ ਸੀ ਕਿ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋਡ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋਡ ਪੈਂਦੀ ਸੀ ਉਹ ਹਵਾਲਾ ट्रांजੈਕਸ਼ਨ ਦੇ ਥਰੂ ਆ ਇੱਥੇ ਜਿਹੜਾ ਇੱਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਐ ਉਹਦੇ ਵਿੱਚੋਂ ਮжоਰਿਟੀ ਲੋਕ ਜਿਹੜੇ ਆ ਜਿਹੜੇ ਬਾਹਰਲੇ ਸਟੇਟ ਦੇ ਜਿਹੜੇ ਐਨਸੀਆਰ ਰੀਜਨ ਤੇ ਹੈਗੇ ਆ ਜਿਨ੍ਹਾਂ ਨੂੰ ਇੱਕ ਜੋਬ ਰਿਕਰੂਟਮੈਂਟ ਏਜੰਸੀ ਜੋ ਕਿ ਰੋਲਪਾਰਕ ਬੇਸਡ ਦਿੱਲੀ ਬੇਸਡ ਹੈਗੀ ਹੈ ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗ੍ਰਾਉਂਡ ਦੇਖਦੇ ਹੋਏ ਅਤੇ ਅ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿਨ੍ਹਾਂ ਨੂੰ ਆਉਂਦੀ ਹੈ ਉਹ ਵੇਖਦੇ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ ਜਿਹਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35000 ਤੋਂ 50000 ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰਹੇ ਸੀ ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ट्रांजैक्शन ਜੋ ਕਿ ਸਾਨੂੰ ਮੁੱਢਲੀ ਪੁਛਗਿਸਤ ਸਾਹਮਣੇ ਆਇਆ ਉਹ ਕਰ ਰਹੇ ਸੀਗੇ ਇਸ ਤੋਂ ਇਲਾਵਾ ਬੜਾ ਹੀ ਕੰਟਰੋਲਡ ਵੇਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ ਆ ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ ਲੱਗੇ ਸੀ ਆਪਰੇਸ਼ਨ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ट्रांजੈਕਸ਼ਨ ਦੇ ਥਰੂ ਜੋ ਵੀ ਫਾਈਨੈਂਸਸ ਸੀਗੇ ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ ਫੁੱਲ ਸਾਡੇ ਕੋਲੋਂ ਜਿਹੜੀ ਬਰਾਮਤਗੀ ਹੋਈ ਹੈ ਬਹੁਤ ਵੱਡੀ ਮਾਤਰਾ ਚ ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਤ ਕੀਤੇ ਆ ਇਨਾਂ ਕੋਲੋਂ ਅਸੀਂ 67 ਮੋਬਾਈਲ ਫੋਨ ਵੀ ਜਿਹੜੇ ਥਰੂ ਜਿਹੜੇ ਟੋਲ ਫੀ ਨੰਬਰ ਰਾਹੀਂ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ ਉਹ ਰਿਕਵਰ ਕੀਤੇ ਆ ਅਤੇ ਮੌਕੇ ਤੋਂ 10 ਲੱਖ ਰੁਪਏ ਜਿਹੜੀ ਨਜਾਇਜ਼ ਸਸਪੈਕਟਿਡ ਹਵਾਲਾ ਮਨੀ ਹੈ ਉਹ ਵੀ ਅਸੀਂ ਰਿਕਵਰ ਕੀਤੀ ਹੈ ਫਰਦਰ ਪੁਸ਼ਕਿਚ ਅਤੇ ਹੋਰ ਤਫਤੀਸ਼ ਤੋਂ ਅੱਗੇ ਵਧਾਂਦੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ ਮੋਬਾਈਲ ਫੋਨਸ ਦਾ ਕਰਾਇਆ ਜਾ ਰਿਹਾ ਹੈ ਕਿ ਇਹਦੇ ਕਿਹੜੇ ਸੌਫਟਵੇਅਰ ਹੈਗੇ ਆ ਕਿਹੜੇ-ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ ਇਸ ਅਮਾਉਂਟ ਦੀ ਇਹਨਾਂ ਨੇ ਮਾਰੀ ਹੈ ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਹੋਰ ਆਈਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਆ ਜਿਹੜੇ ਵੱਖ-ਵੱਖ ਸਾਡੇ ਦੇਸ਼ ਤੇ ਸੂਬੇ ਹੈਗੇ ਆ ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਛੇਤੀ-ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਕਿ ਹਜੇ ਮੋਡਲੀ ਪੁਸ਼ਕੇਸ਼ ਚ ਚਾਰ ਲੋਕ ਅਸੀਂ ਆਈਡੈਂਟੀਫਾਈ ਕਰ ਲਏ ਆ ਇਹਨਾਂ ਨੇ ਇਹਨਾਂ ਨੂੰ ਰਿਕਰੂਟ ਕੀਤਾ ਸੀ ਜਿਨ੍ਹਾਂ ਨੇ ਸਿਲੈਕਟ ਕੀਤਾ ਸੀ ਨਾਲੇ ਇੱਕ ਮੇਨ ਮਾਸਟਰਮਾਈਂਡ ਜੋ ਕਿ ਸ਼ੈਨ ਹੈਗਾ ਹੈ ਕਲਕੱਤਾ ਬੇਸਡ ਜਿਹਦੇ ਵੱਲੋਂ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਉਹਦੇ ਵੀ ਅਸੀਂ ਪਿੱਛੇ ਜਿਹੜੇ ਸਾਡੀ ਟੀਮ ਲੱਗੀਆਂ ਹੋਈਆਂ ਸਾਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਨੂੰ ਛੇਤੀ ਛੇਤੀ ਅਸੀਂ ਰਾਉਂਡ ਅਪ ਕਰਾਂਗੇ ਜਿਹੜਾ ਚਾਂਦਲੇ ਸੀ ਨਹੀਂ ਬਿਲਕੁਲ ਜਿਹੜਾ ਇਹ ਤਾਜਪਲਾ ਪਲਾਈ ਰੋਡ ਹੈਗਾ ਇਹ ਜਿਹੜੀ ਪ੍ਰਾਪਰਟੀ ਹੈ ਇਹ ਸਾਡੇ ਇੱਕ ਅਮਰਿੰਦਰ ਸਿੰਘ ਉਰਫ ਸਾਬਿਤ ਟੋਰੀ ਹੈ ਉਹਨਾਂ ਵੱਲੋਂ 2021 ਤੋਂ ਬਾਅਦ ਲਿਸਟ ਲਈ ਗਈ ਸੀ ਤੇ ਇਹਨਾਂ ਨੇ ਫਰਦਰ ਇਹ ਸਾਈਬਰ ਕਰਾਈਮ ਦੇ ਲਈ ਜਿਹੜਾ ਇਹ ਫਰਾਡਸਟਰਸ ਇਹਨਾਂ ਨੂੰ ਸਬਲੀਜ਼ ਜਿਹੜੀ ਕੀਤੀ ਸੀਗੀ ਤੇ ਇਹ ਜਿਹੜਾ ਸਾਈਬਰ ਫਰਾਡ ਹੈ ਪਿਛਲੇ ਤਕਰੀਬਨ 3 ਮਹੀਨੇ ਤੋਂ ਇਹ ਖੁਫੀਆ ਤੌਰ ਤੇ ਚਲਾ ਰਹੇ ਸੀਗੇ ਜਿਹਨਾਂ ਇਹ ਪੈਸਾ ਜਿਵੇਂ ਕਿ ਮੈਂ ਦੱਸਿਆ ਇਹ ਖਾਤੇ ਰਾਹੀਂ ਟਰਾਂਸਫਰ ਨਹੀਂ ਸੀਗੇ ਇਹ ਹਵਾਲਾ ਰਾਹੀਂ ਜਿਹੜਾ ਟਰਾਂਸਫਰ ਹੁੰਦੇ ਸੀ ਤੇ ਇੱਥੇ ਕੈਸ਼ ਪੇਮੈਂਟ ਸੀ ਜਿਹੜੇ ਸਾਰੇ ਜਿਹੜੇ ਸਾਈਬਰ ਫਰਾਡਸਟਰਸ ਹੈ ਉਹਨਾਂ ਨੂੰ ਕੈਸ਼ ਤੇ ਹੀ ਨਾਲ ਤਲਕਾ ਦੇਤੀ ਹੁੰਦੀ ਸੀ ਇਹ ਜਿਹੜਾ ਉਹ ਖਾਤੇ ਸੀ ਜਾਂ ਬਾਹਰ ਮਿਲ ਉਹ ਫੋਰਨ ਬੇਸਡ ਖਾਤੇ ਆ ਸਰ ਇਹਨਾਂ ਕੋਲ ਕੁਝ ਕੁਲ ਫੋਰਨ ਨੰਬਰਸ ਵੀ ਹੈ ਸਿਮਸ ਇੰਡੀਅਨ ਹੈਗੇ ਆ ਲੋਕਲ ਇਹਨਾਂ ਕੋਲ ਬੜੇ ਹਾਈ ਪਾਵਰਡ ਜਿਹੜੇ ਵਾਈਫਾਈ ਸੈਟਅਪਸ ਹੈ ਉਹ ਵੀ ਅਸੀਂ ਰਿਕਵਰ ਕਰਦੇ ਹਾਂ ਇਹ VOIP VOIP ਕਾਲਸ ਹੈਗੀਆਂ ਇਹ ਮਤਲਬ ਕਿਉਂਕਿ ਸੌਫਟਵੇਅਰ ਦੇ ਥਰੂ ਕਰਦੇ ਆ ਤਾਂ ਕੋਈ ਨੰਬਰ ਨਹੀਂ ਇਨਾ ਦਾ ਟੋਲ ਫਰੀ ਨੰਬਰ ਹੈ ਜਿੱਦੀ ਐਕਸਟੈਂਸ਼ਨ ਲਾਈਨਸ ਦਿੱਤੀਆਂ ਹੋਈਆਂ ਇਹਦੇ ਤੇ ਅਸੀਂ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਜਿੱਦਾਂ ਹੀ ਕੋਈ ਇੱਥੇ ਕੰਕਰੀਟ ਜਾਂ ਐਵੀਡੈਂਸ ਸਾਡੇ ਕੋਲ ਆਉਂਦੀ ਹੈ ਇਸ ਤੋਂ ਬਾਅਦ ਨਾਲ ਸ਼ੇਅਰ ਕਰਾਂਗੇ ਬਿਲਕੁਲ ਜਿਹੜਾ ਤਫ਼ਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਪੂਰਾ ਭਰੋਸਾ ਹੈ ਕਿ ਇਦਾਂ ਦੇ ਹੋਰ ਵੀ ਨੋਟਸ ਜਿਹੜੇ ਹੋ ਸਕਦੇ ਹਨ ਤੇ ਜਿੱਦਾਂ ਹੀ ਇਹਨਾਂ ਦੇ ਮਾਸਟਰਮਾਈਂਡ ਨੂੰ ਅਸੀਂ ਪੜਦੇ ਹਾਂ ਉਹ ਤੋਂ ਸਾਰੇ ਜਿਹੜੇ ਸੱਚ ਉਜਾਗਰ ਕਰਾਂਗੇ ਕੋਸ਼ਿਆਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ